ਬੜੀ ਹੀ ਮੈਂ ਕਹਿੰਦਾ ਜਿਹੜੀ Ludhiana ਦੇ ਵਿੱਚ ਅੱਜ ਜਿਹੜੀ ਦੁਰਘਟਨਾ ਘਟੀ ਹੈ, ਦੁਰਘਟਨਾ ਘਟਣ ਦਾ ਮਤਲਬ ਦੋਸਤੋ ਇਹ ਹੈ ਕਿ ਪੰਜਾਬ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਸੀਐਮ ਮਾਨ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ ਭਾਰਤ ਸਰਕਾਰ ਨੂੰ, ਮੈਂ ਪੁੱਛਣਾ ਚਾਹੁੰਦਾ ਮੋਦੀ ਸਾਹਿਬ ਨੂੰ, ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ? ਦੋਸਤੋ, ਗੰਭੀਰ ਘਟਨਾ ਅੱਜ ਤੁਸੀਂ ਦੇਖ ਲਓ, Ludhiana ਦੇ ਵਿੱਚ ਸਾਡੇ ਟਕਸਾਲੀ ਸ਼ਿਵ ਸੈਨਿਕ ਜਿਹੜੇ ਸੰਦੀਪ ਗੋਰਾ ਥਾਪਰ ਜੀ, ਉਹਨਾਂ ਤੇ ਕਾਤਿਲਾਨਾ ਹਮਲਾ ਹੋਇਆ Ludhiana ਦੇ ਵਿੱਚ ਸਵੇਰੇ। ਦੋਸਤੋ, ਮੇਰਾ ਇੱਕ ਸਵਾਲ ਹੈ ਸਰਕਾਰਾਂ ਨੂੰ, ਜਿਹੜੀਆਂ ਸੁੱਤੀਆਂ ਪਈਆਂ ਸਰਕਾਰਾਂ, ਉਹਨਾਂ ਨੂੰ ਇੱਕ ਸਵਾਲ ਹੈ ਕਿ ਜਿਹੜਾ ਇਹ ਹਮਲਾ ਹੋਇਆ ਵੈ, ਇਹਦਾ ਜ਼ਿੰਮੇਵਾਰ ਕੌਣ ਹੈ? ਬੜਾ ਵੱਡਾ ਦੋਸਤੋ ਇਹ ਵਿਚਾਰ ਕਰਨ ਦੀ ਗੱਲ ਹੈ ਕਿ ਜਿਹੜਾ ਪੰਜਾਬ ਦੀ ਧਰਤੀ Ludhiana ਤੇ ਹਮਲਾ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਸ਼ਰੇਆਮ ਤੁਸੀਂ ਦੋਸਤੋ, ਸ਼ਰੇਆਮ ਨਿਹੰਗ ਸਿੰਘ ਵਾਲੇ ਦੇਖੋ ਕਿ ਮੈਂ ਇਹਨਾਂ ਨੂੰ ਨਿਹੰਗ ਸਿੰਘ ਨਹੀਂ ਕਹੂੰਗਾ, ਇਹ ਗੁੰਡੇ ਨੇ ਗੁੰਡੇ। ਇਹਨਾਂ ਦੀ ਗੁੰਡਾਗਰਦੀ ਪੰਜਾਬ ਦੇ ਵਿੱਚ ਵਧੀ ਜਾ ਰਹੀ ਹੈ। ਦੇਖੋ ਕਿੱਦਾਂ ਹਮਲਾ ਕੀਤਾ। ਉਹ ਮੈਂ ਕਹਿੰਦਾ ਤੁਸੀਂ ਉਹ ਪਿੱਠ ਪਿੱਛੇ ਹਮਲੇ ਕਰਨ ਵਾਲੇ ਬੰਦੇ ਹੋ, ਕੱਲਾ ਬੰਦਾ ਘੇਰ ਲਿਆ ਤੁਸੀਂ। ਕਾਹਦੇ ਤੁਸੀਂ, ਮੈਂ ਕਹਿੰਦਾ ਬੰਦੇ ਹੋ, ਕਾਹਦੇ ਤੁਸੀਂ ਇਨਸਾਨ ਹੋ? ਕੱਲਾ ਬੰਦਾ ਘੇਰ ਕੇ। ਇਹ ਸ਼ਿਵ ਸੈਨਿਕ ਹੈ Amit Arora. ਕਿੰਨੀ ਵਾਰੀ ਇਸ Amit Arora ਦੇ ਅੱਤਵਾਦੀ ਹਮਲੇ ਹੋਏ, ਕਿੰਨੀ ਵਾਰੀ। 2016 ਦੇ ਵਿੱਚ ਮੇਰੇ ਗੋਲੀਆਂ ਵੱਜੀਆਂ, 2020 ਦੇ ਵਿੱਚ ਮੇਰੇ ਗੋਲੀਆਂ ਵੱਜੀਆਂ, ਸਾਡਾ 2021-22 ਦੇਖੋ ਸੂਰੀ ਸਾਡਾ ਭਰਾ ਸ਼ਹੀਦ ਕੀਤਾ ਗਿਆ, ਕਿੰਨੇ ਸ਼ਿਵ ਸੈਨਿਕ ਸਾਡੇ ਭਰਾ ਸ਼ਹੀਦ ਕੀਤੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨਯੋਗ Ludhiana ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ, ਮੈਂ ਪੁੱਛਣਾ ਚਾਹੁੰਦਾ ਮਾਨਯੋਗ ਡੀਜੀਪੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਜਿਹੜੀ ਹਿੰਦੂਆਂ ਦੀ ਸੁਰੱਖਿਆ ਸੀ, ਉਹ ਵਾਪਸ ਕਿਉਂ ਲਿੱਤੀ ਗਈ? ਗੋਰਾ ਥਾਪਰ ਨੂੰ ਪਿੱਛੇ ਸੁਰੱਖਿਆ ਮਿਲੀ ਹੋਈ ਸੀ, ਸ਼ਿਵ ਸੈਨਿਕਾਂ ਨੂੰ ਸੁਰੱਖਿਆ ਮਿਲੀ ਹੋਈ ਸੀ, ਉਹ ਸੁਰੱਖਿਆ ਵਾਪਸ ਕਿਉਂ ਲਿੱਤੀ ਗਈ? ਦੋਸਤੋ, ਵਿਚਾਰ ਕਰਨ ਦੀ ਗੱਲ ਹੈ, ਕਿਆ ਹੁਣ ਵੀ ਹਿੰਦੂ ਚੁੱਪ ਰਹੇਗਾ? ਮੈਨੂੰ ਇੱਕ ਚੀਜ਼ ਦੱਸ ਦਿਓ। ਅੱਜ ਦੋਸਤੋ ਤੁਸੀਂ ਗੱਲ ਸੁਣੋ, ਅੰਮ੍ਰਿਤਪਾਲ ਅੱਜ ਸਹੁੰ ਚੁੱਕਣ ਜਾ ਰਿਹਾ ਹੈ। ਦੇਖੋ, ਜਿਸ ਦਿਨ ਅੰਮ੍ਰਿਤਪਾਲ ਅੱਜ ਸਹੁੰ ਚੁੱਕਣ ਜਾ ਰਿਹਾ ਹੈ, ਉਸ ਦਿਨ ਪੰਜਾਬ ਦੇ Ludhiana ਦੀ ਧਰਤੀ ਤੇ ਸ਼ਿਵ ਸੈਨਿਕ ਤੇ ਹਮਲਾ ਹੁੰਦਾ ਹੈ। ਚੁੱਪ ਨਹੀਂ ਰਿਹਾ ਜਾਏਗਾ, ਨਹੀਂ ਰਹੂਗਾ ਚੁੱਪ Amit Arora, ਨਹੀਂ ਰਹਿਣਗੇ ਪੰਜਾਬ ਦੇ ਸ਼ਿਵ ਸੈਨਿਕ ਚੁੱਪ, ਨਹੀਂ ਰਿਹਾ ਜਾਊਗਾ। ਕਦ ਤੱਕ ਅਸੀਂ ਗੋਲੀਆਂ ਖਾਵਾਂਗੇ? ਕਦ ਤੱਕ ਅਸੀਂ ਆਪਣੇ ਤੇ ਹਮਲੇ ਕਰਾਵਾਂਗੇ? ਬਿਲਕੁਲ ਚੁੱਪ ਨਹੀਂ ਰਿਹਾ ਜਾਊਗਾ। ਇਹ ਲੋਕ ਅੱਗੇ ਤੇ ਅੱਗੇ ਵਧੀ ਜਾ ਰਹੇ ਨੇ, ਅੱਗੇ ਤੇ ਅੱਗੇ ਸਾਡੇ ਹਿੰਦੂ ਪਰਿਵਾਰਾਂ ਤੇ, ਸ਼ਿਵ ਸੈਨਿਕਾਂ ਤੇ ਲਗਾਤਾਰ ਹਮਲੇ ਕਰੀ ਜਾ ਰਹੇ ਹੈ। ਕਿਉਂ? ਅਸੀਂ ਕਿਉਂ ਸਹਿਣਾ ਇਹਨਾਂ ਦੇ ਹਮਲੇ? ਕਿਉਂ ਸਹੀਏ ਅਸੀਂ ਇਹਨਾਂ ਦੇ? ਉਹੀ ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਵਾਂ, ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ। ਏਦਾਂ ਹੀ ਤੁਸੀਂ ਹਿੰਦੂ ਪਰਿਵਾਰ, ਜਿਹੜੇ ਸਾਡੇ ਕੱਟੜ ਹਿੰਦੂ ਸ਼ਿਵ ਸੈਨਿਕ ਭਰਾ, ਚਾਹੇ ਸਾਡੇ ਹਿੰਦੂ ਭਰਾ, ਏਦਾਂ ਹੀ ਮਰਵਾਣੇ ਆ। ਮੈਂ ਕਹਿੰਦਾ ਕਿ ਕਿਹਦੀ ਬਦੌਲਤ ਤੁਸੀਂ ਸ਼ਿਵ ਸੈਨਿਕਾਂ ਦੀ, ਕਿਹਦੀ ਮਰਜ਼ੀ ਨਾਲ ਸ਼ਿਵ ਸੈਨਿਕਾਂ ਦੀ ਸੁਰੱਖਿਆ ਚੱਕੀ? ਜੇ ਅੱਜ ਗੋਰਾ ਥਾਪਰ ਨੂੰ ਕੁਝ ਹੋ ਗਿਆ ਤੇ ਮੈਂ ਕਹਿੰਦਾ ਕਿ ਇਹਦਾ ਜ਼ਿੰਮੇਵਾਰ ਮੈਨੂੰ ਇਹ ਦੱਸੋ ਕਿ ਕੌਣ ਹੋਏਗਾ, ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਜਵਾਬ ਦਿਓ ਭਗਵੰਤ ਮਾਨ ਸਾਹਿਬ, ਤੁਸੀਂ ਜਵਾਬ ਦਿਓ। ਤੁਹਾਨੂੰ ਪੰਜਾਬ ਦਾ ਸੀਐਮ ਹਿੰਦੂਆਂ ਨੇ ਬਣਾਇਆ, ਇਹ ਤੁਸੀਂ ਜਵਾਬ ਦਿਓ। ਤੁਹਾਡੇ ਤੋਂ ਕੱਟੜ ਹਿੰਦੂ Amit Arora ਜਵਾਬ ਮੰਗ ਰਿਹਾ ਹੈ, ਜਵਾਬ ਕਿ ਤੁਸੀਂ ਦੱਸੋ ਕਿ ਇਹ ਜਿਹੜੇ ਸਾਡੇ ਸ਼ਿਵ ਸੈਨਿਕਾਂ ਨੂੰ ਜਿਹੜਾ ਅੱਜ ਹਮਲਾ ਹੋਇਆ ਗੋਰਾ ਥਾਪਰ ਤੇ, ਕਿਹਨੇ ਕਰਵਾਇਆ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰਾਂ ਦੱਸਣ, ਸਰਕਾਰਾਂ, ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ? ਏਦਾਂ ਹੀ ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ, ਕਿੰਨੇ ਸਾਡੇ ਭਰਾ ਸ਼ਿਵ ਸੈਨਿਕ, ਕਿੰਨੇ ਸਾਡੇ ਭਰਾ ਹਿੰਦੂ ਲੀਡਰ ਸ਼ਹੀਦ ਹੋਏ। ਬਾਰ-ਬਾਰ ਪੰਜਾਬ ਦੇ ਵਿੱਚ ਇਹੀ ਕੰਮ ਹੋ ਰਿਹਾ ਹੈ ਕਿ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕਿਉਂਕਿ ਅਸੀਂ ਗੱਲਾਂ ਕਰਦੇ ਹਾਂ ਦੇਸ਼ ਭਗਤੀ ਦੀਆਂ, ਅਸੀਂ ਕੱਟੜ ਹਿੰਦੂ ਆ, ਹਿੰਦੂਤਵ ਦੀ ਗੱਲ ਕਰਦੇ ਹਾਂ, ਅਸੀਂ ਹਿੰਦੂਵਾਦੀ ਹਾਂ, ਹਿੰਦੂਤਵ ਦੀ ਗੱਲ ਕਰਦੇ ਹਾਂ। ਜੇ ਤੁਸੀਂ ਲੋਕ ਗਿੱਦੜ, ਮੈਂ ਗਿੱਦੜ ਹੀ ਕਹੂੰਗਾ, ਗਿੱਦੜ, ਇੱਕ ਸ਼ੇਰ ਨੂੰ ਤੁਸੀਂ ਕਿੰਨੇ ਗਿੱਦੜ ਪੈ ਗਏ, ਉਹ ਟਾਈਮ ਰੱਖ ਕੇ ਆ ਜਾਓ। ਮੈਂ ਤੁਹਾਨੂੰ ਕਹਿੰਦਾ ਟਾਈਮ ਰੱਖ ਲਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਸ਼ੇਰ ਕੌਣ ਹੈ। ਰੱਖੋ ਟਾਈਮ, ਫਿਰ ਤੁਹਾਨੂੰ ਦੱਸੀਏ ਕਿ ਇਹ ਸ਼ੇਰ ਕੌਣ ਹੈ। ਗੁੱਸਾ ਆਂਦਾ, ਅੱਜ ਆਤਮਾ ਝੰਜੋੜਦੀ ਹੈ, ਕਿਉਂਕਿ ਮੈਂ ਆਤੰਕਵਾਦ ਪੀੜਤ ਹਾਂ। ਮੇਰਾ ਮਨ ਰੋਂਦਾ ਹੈ ਜਦੋਂ ਕਿਸੇ ਸ਼ਿਵ ਸੈਨਿਕ ਤੇ ਹਮਲਾ ਹੁੰਦਾ, ਕਿਸੇ ਸਾਡੇ ਹਿੰਦੂ ਭਰਾ ਤੇ ਹਮਲਾ ਹੁੰਦਾ, ਪਿੱਠ ਪਿੱਛੇ ਹਮਲਾ ਕਰਨ ਵਾਲੇ ਬੰਦੇ ਬਾਹਰ ਵਿਦੇਸ਼ਾਂ 'ਚ ਬੈਠੇ ਇਹੀ ਚੀਜ਼ਾਂ ਪਲਾਨੀਆਂ ਕਰਦੇ, ਹਜ਼ਾਰ ਹਜ਼ਾਰ ਕੋਲਾਂ ਕਰਦੇ ਮੈਨੂੰ, ਹਜ਼ਾਰ ਹਜ਼ਾਰ ਦਿਨ ਦੀਆਂ ਕਿ ਤੈਨੂੰ ਮਾਰ ਦੇਣਾ, ਤੈਨੂੰ ਮਾਰ ਦੇਣਾ, ਤੈਨੂੰ ਮਾਰ ਦੇਣਾ। ਪਰ ਇਹ ਸ਼ਿਵ ਸੈਨਿਕ ਅਰੋੜਾ ਹਿੰਦੂ ਜੱਟ ਨਹੀਂ ਡਰਦਾ ਕਿਸੇ ਤੋਂ, ਨਹੀਂ ਡਰਦਾ। ਇਹ ਆਪਣੇ ਵਤਨ ਲਈ, ਆਪਣੇ ਹਿੰਦੁਸਤਾਨ ਲਈ, ਆਪਣੇ ਪੰਜਾਬ ਲਈ ਹਮੇਸ਼ਾ ਜਾਨ ਦੇਣ ਨੂੰ ਤਿਆਰ ਬੈਠਾ ਹੈ। ਜਿਹੜੇ ਵਿਦੇਸ਼ਾਂ 'ਚ ਬੈਠੇ ਕਦੀ ਤਾਕਤਾ ਪੰਨੂ ਵਰਗੇ ਅੱਤਵਾਦੀ, ਨਿੱਜਰ ਵਰਗੇ ਅੱਤਵਾਦੀ ਜਾਂ ਹੋਰ ਅੱਤਵਾਦੀ ਤੁਸੀਂ ਦੇਖ ਲਓ, ਵਿਦੇਸ਼ਾਂ 'ਚ ਬੈਠੇ ਪਲੈਨਿੰਗ ਕਰਦੇ ਰਹਿੰਦੇ, ਸ਼ੇਰ ਮਾਰਨਾ, ਸ਼ੇਰ ਮਾਰਨਾ। ਕਿੰਨੀਆਂ ਕੋਲਾਂ ਆਉਂਦੀਆਂ। ਮੈਂ ਮਾਨ ਸਾਹਿਬ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ, ਮਾਨਯੋਗ ਭਾਰਤ ਸਰਕਾਰ ਨੂੰ ਕਿੰਨੀ ਵਾਰੀ ਬੇਨਤੀ ਲਾ ਚੁੱਕਿਆ ਵਾ ਕਿ ਹਿੰਦੂ ਪੰਜਾਬ ਦੇ ਵਿੱਚ ਸੇਫ ਹੈ ਜਾਂ ਨਹੀਂ ਹੈ, ਜਵਾਬ ਦਿਓ, ਜਵਾਬ ਦਿਓ। ਮੈਂ ਕਹਿੰਦਾ ਹੁਣ ਤੇ ਹਿੰਦੂ ਇਕੱਠੇ ਹੋ ਜਾਓ, ਇੱਕ ਆਵਾਜ਼, ਇੱਕ ਬੈਨਰ ਥੱਲੇ ਆ ਜਾਓ। ਮੈਂ ਪ੍ਰਧਾਨ, ਮੈਂ ਪ੍ਰਧਾਨ ਛੱਡ ਦਿਓ। ਜੇ ਅਸੀਂ ਅੱਜ ਇੱਕ ਆਵਾਜ਼ ਥੱਲੇ ਆਵਾਂਗੇ ਤਾਂ ਅਸੀਂ ਬਚਾਂਗੇ। ਅਸੀਂ ਇਹਨਾਂ ਦੀ ਵੋਟ ਬੈਂਕ 47, 50% ਸਾਡੀ ਪੰਜਾਬ 'ਚ ਹਿੰਦੂਆਂ ਦੀ ਵੋਟ ਹੈ। ਪਰ ਮੈਂ ਇੱਕ ਚੀਜ਼ ਪੁੱਛਣਾ ਚਾਹਨਾ ਕਿ ਉਹ ਕਿੱਥੇ ਨੇ? ਉਹ ਕਿੱਥੇ ਨੇ ਐਮਐਲਏ ਸਾਹਿਬਾਨ? ਉਹ ਕਿੱਥੇ ਨੇ ਮੰਤਰੀ, ਐਮਪੀ ਸਾਹਿਬਾਨ, ਜਿਹੜਾ ਪੰਜਾਬ 'ਚ ਹਿੰਦੂਆਂ ਦੀ ਵੋਟਾਂ ਲੈ ਕੇ ਹਿੰਦੂਆਂ ਨੂੰ ਵੀ ਨਹੀਂ ਪੁੱਛ ਰਹੇ? ਬੜਾ ਵੱਡਾ ਸਵਾਲ। ਮੈਂ ਕਹਿੰਦਾ ਕਿ ਹਿੰਦੂ ਪੰਜਾਬ 'ਚ ਸੇਫ ਹੈ ਜਾਂ ਨਹੀਂ ਹੈ, ਪੰਜਾਬ ਦੀ ਜਨਤਾ ਦੱਸੇ। ਅਸੀਂ ਦੇਸ਼ ਭਗਤ ਹਾਂ, ਅਸੀਂ ਪੰਜਾਬ ਭਗਤ ਹਾਂ, ਅਸੀਂ ਦੇਸ਼ ਹਿੱਤ ਦੀ ਗੱਲ ਕਰਨੀ ਹੈ, ਪੰਜਾਬ ਹਿੱਤ ਦੀ ਗੱਲ ਕਰਨੀ ਹੈ। ਮਾਨ ਸਾਹਿਬ, ਜੇ ਤੁਸੀਂ ਦੁਬਾਰਾ ਸਰਕਾਰ 'ਚ ਆਉਣਾ ਚਾਹੁੰਦੇ ਹੋ ਤੇ ਹਿੰਦੂਆਂ ਦੀ ਸੇਫਟੀ ਕਰੋ, ਹਿੰਦੂਆਂ ਦੀ। ਇਹ ਉਹ ਹਿੰਦੂ ਹੈ ਜਿਹਨੇ ਕੁਰਬਾਨੀਆਂ ਦਿੱਤੀਆਂ, ਕੁਰਬਾਨੀਆਂ। ਇਹ ਕੱਟੜ ਸ਼ਿਵ ਸੈਨਿਕ Amit Arora, ਇਹ ਉਹ ਹਿੰਦੂ ਹੈ ਜਿਹਨੇ ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ। ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ, ਕਿੰਨੀ ਵਾਰੀ, ਪਰ ਬਿਲਕੁਲ ਵੀ ਹਿੰਦੂਆਂ ਦੀ ਸੇਫਟੀ ਨਹੀਂ ਹੈ ਪੰਜਾਬ ਦੇ ਵਿੱਚ।